ਓ ਆ ਗਿਆ ਜੇ ਕਾਲੂ ਦਾ ਦੁਲਾਰਾ, ਓ ਜਿੰਨੂੰ ਸੀ ਜਹਾਨ ਟੋਲਦਾ। ਓ ਆ ਗਿਆ ਜੇ ਕਾਲੂ ਦਾ ਦੁਲਾਰਾ, ਓ ਜਿੰਨੂੰ ਸੀ ਜਹਾਨ ਟੋਲਦਾ। ਮਾਰ ਗਈ ਮਹਿੰਗਾਈ ਦੋਸਤੋ, ਮਾਰ ਗਈ ਮਹਿੰਗਾਈ, ਮਾਰ ਗਈ ਮਹਿੰਗਾਈ ਦੋਸਤੋ, ਮਾਰ ਗਈ ਮਹਿੰਗਾਈ। ਹਰ ਇੱਕ ਚੀਜ਼ ਖਸਮ ਖਾਣੀ ਜਾਵੇ ਅੰਬਰਾਂ ਨੂੰ ਹੱਥ ਪਾਈ। ਮਾਰ ਗਈ ਮਹਿੰਗਾਈ ਦੋਸਤੋ, ਮਾਰ ਗਈ ਮਹਿੰਗਾਈ। ਓ ਸੋਹਣੀ ਹੂਰ ਨਵੇਲੀਏ, ਇੱਕ ਵਾਰੀ ਇੱਧਰ ਤੱਕ ਨੀ, ਤੇਰਾ ਗੰਨੇ ਵਾਂਗੂ ਕੱਦ ਏ। ਹੋ ਸੈਤੀ ਆਖੇ ਭਾਬੀ, ਹੋ ਸੈਤੀ ਆਖੇ ਭਾਬੀ, ਉਹ ਤੇ ਰੱਬ ਹੈ ਫਕੀਰ ਨੀ। ਕੰਨਾਂ ਵਿੱਚ ਮੁੰਦਰਾਂ ਤੇ ਸੋਹਣੀ ਤਸਵੀਰ ਨੀ, ਸੈਤੀ ਆਖੇ ਭਾਬੀ। ਮੈਂ ਤੁਹਾਡਾ ਆਪਣਾ ਬਗੀਚਾ rangla, ਪਿੰਡ ਜੋਧਾ ਬੈਣੀ, ਤੇ ਆਪਾਂ ਬਹੁਤ ਹੀ ਜਲਦੀ Lok Punjabi radio channel ਦੇ ਰਾਹੀਂ ਮਿਲਦੇ ਹਾਂ। ਤੇ ਲਾਈਕ, ਸ਼ੇਅਰ, ਕਮੈਂਟ ਕਰੋ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ। ਬੜੀ ਮਿਹਰਬਾਨੀ ਹੋਵੇਗੀ।